ਕਈ ਵਾਰ ਕੁਝ ਗੱਲਾਂ ਸਮਝ ਨਹੀਂ ਲੱਗਦੀਆਂ ਕਿ ਆਪਣੇ ਕੰਮ ਦੇ ਨਾਲ ਇਮਾਨਦਾਰੀ ਰੱਖੀਏ ਜਾਂ ਫਿਰ ਕੰਮ ਦੇ ਨਾਲ ਦਗਾ ਕਰ ਲਈਏ। ਜੀ ਹਾਂ, ਇਸ ਲਈ ਤੁਹਾਨੂੰ ਕਹਿ ਰਿਹਾ, ਕਪੂਰਥਲਾ ਤੋਂ ਇੱਕ ਖਬਰ ਸਾਹਮਣੇ ਆਈ ਹੈ ਜਿੱਥੇ ਕਿ ਇੱਕ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਬਿਜਲੀ ਕਨੈਕਸ਼ਨ ਕੱਟ ਦਿੱਤਾ ਜਾਂਦਾ ਹੈ ਬਿਜਲੀ ਵਿਭਾਗ ਦੇ ਕਰਮਚਾਰੀਆਂ ਦੇ ਵੱਲੋਂ। ਪੂਰਾ ਮਾਮਲਾ ਕੀ ਹੈ ਕਿ ਆਰਤੀ ਤੋਂ ਪਹਿਲਾਂ ਹੀ ਬਿਜਲੀ ਵਿਭਾਗ ਦੇ ਕਰਮਚਾਰੀ ਆਉਂਦੇ ਨੇ ਤੇ ਮੋਮਬੱਤੀਆਂ ਲਾ ਕੇ ਆਰਤੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਡੇਢ ਸਾਲ ਤੋਂ ਜਿਹੜਾ ਇਸ ਮੰਦਿਰ ਦੇ ਵੱਲੋਂ ਬਿਜਲੀ ਦਾ ਜਿਹੜਾ ਬਿੱਲ ਹੈ ਉਹ ਨਹੀਂ ਦਿੱਤਾ ਗਿਆ ਤੇ ਪਹਿਲਾਂ ਵੀ ਦੋ ਵਾਰ ਇਸ ਮੰਦਿਰ ਦਾ ਕਨੈਕਸ਼ਨ ਕੱਟ ਚੁੱਕਿਆ। ਹੁਣ ਇਸ ਪੂਰੇ ਮਾਮਲੇ ਦੇ ਉੱਪਰ ਜੇਕਰ ਗੱਲ ਕਰਦੇ ਹਾਂ, ਸ਼ਰਧਾਲੂ ਬੜੇ ਭਖੇ ਹੋਏ ਦਿਖਾਈ ਦੇ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਲਗਭਗ ਇਹ ਬਹੁਤ ਪੁਰਾਣਾ ਸ਼ਿਵ ਮੰਦਿਰ ਹੈ, ਇਹਦੀ ਮਾਨਤਾ ਬਹੁਤ ਜ਼ਿਆਦਾ ਹੈ। ਤੇ ਹਿੰਦੂ ਜੇ ਸੰਗਠਨਾਂ ਦੀ ਗੱਲ ਕਰੀਏ, ਇਸ ਖਬਰ ਤੋਂ ਬਾਅਦ ਵਿੱਚ ਕਿ ਜਦ ਆਰਤੀ ਦੇ ਵੇਲੇ ਕਨੈਕਸ਼ਨ ਕੱਟ ਦਿੱਤਾ ਜਾਂਦਾ ਹੈ, ਹਿੰਦੂ ਸੰਗਠਨਾਂ ਦੇ ਵਿੱਚ ਕਾਫੀ ਰੋਸ ਵੀ ਪਾਇਆ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ।
ਅਭੀ ਜੀ, ਕੀ ਮਾਮਲਾ ਸੀ ਜਿਹਨੂੰ ਲੈ ਕੇ ਤੁਸੀਂ ਅੱਜ ਜਿਹੜੇ ਕਿ ਪ੍ਰਾਚੀਨ ਪੰਜ ਮੰਦਿਰ ਇਹ ਤੁਹਾਡੀ ਪੂਰੀ ਟੀਮ ਆਈ ਪਈ ਹੈ, ਤਾਂ ਕੀ ਸਾਰਾ ਕੀ ਮਾਮਲਾ ਕੀ ਆ?
ਸਾਰੀਆਂ ਕਪੂਰਥਲੇ ਦੀਆਂ ਰਾਮ ਨਾਮ ਲੇਵਾ ਸੰਗਤਾਂ ਨੂੰ ਜੈ ਸ਼੍ਰੀ ਰਾਮ, ਜੈ ਮਾਤਾ ਦੀ। ਅੱਜ ਕੱਲਾ ਅਵੀ ਰਾਜਪੂਤ ਨਹੀਂ ਇੱਥੇ ਜਿਹੜਾ ਪਹੁੰਚਿਆ, ਇੱਥੇ ਹਿੰਦੂ ਭਾਈਚਾਰੇ ਦੀਆਂ ਵੱਖ-ਵੱਖ ਜਿਹੜੀਆਂ ਜਥੇਬੰਦੀਆਂ, ਜਿਹਦੇ ਵਿੱਚ ਸ਼ਿਵ ਸੈਨਾ ਦੇ ਜ਼ਿਲ੍ਹਾ ਪ੍ਰਧਾਨ ਮੁਕੇਸ਼ ਕਸ਼ਯਪ ਜੀ, ਮੇਰੇ ਭਰਾ ਅਲੀ ਜੀ, ਸਾਡੇ ਬਹੁਤ ਸਤਿਕਾਰਯੋਗ ਨੀਰਜ ਜੀ, ਮੇਰੇ ਵੱਡੇ ਵੀਰ ਅਸ਼ੋਕ ਸ਼ਰਮਾ ਜੀ, ਮਨਜੀਤ ਕਾਲਾ ਜੀ, ਭਰਤ ਗੁਪਤਾ ਜੀ, ਰਜੇਸ਼ ਜੀ, ਗੋਲੂ ਜੀ, ਸੁ- ਮੇਰਾ ਛੋਟਾ ਵੀਰ ਸੁਮਿਤ ਕਪੂਰ, ਵੱਡੇ ਭਰਾ ਲਾਡੀ ਜੀ, ਦਰਜਾ ਬਦਰਜਾ ਕੀ ਨਾਮ ਆਪਣਾ ਜੀ? ਗੁਲਜ਼ਾਰ ਜੀ, ਦਰਜਾ ਬਦਰਜਾ ਜਿਹੜੀਆਂ ਵਾ ਹਿੰਦੂ ਭਾਈਚਾਰੇ ਦੀਆਂ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ। ਕਿਉਂ ਪਹੁੰਚੀਆਂ, ਉਹਦਾ ਮੈਂ ਰੀਜ਼ਨ ਤੁਹਾਨੂੰ ਦੱਸਣ ਲੱਗਾ ਵਾਂ। ਦੇਖੋ, ਮਨ ਨੂੰ ਕਿੰਨਾ ਦੁੱਖ ਦੇਣ ਵਾਲਾ ਕੰਮ ਜਿਹੜਾ ਕਪੂਰਥਲੇ 'ਚ ਹੋ ਰਿਹਾ। ਇੱਕ ਪਾਸੇ ਤੇ ਕਪੂਰਥਲੇ ਨੂੰ ਮੰਨਿਆ ਗਿਆ ਹਰੇਕ ਧਰਮ ਦਾ ਸਤਿਕਾਰ ਕਰਨ ਵਾਲਾ, ਤੇ ਦੂਜੇ ਪਾਸੇ ਅੱਜ ਜਿਹੜਾ ਦੋ ਸੌ ਅਠਾਈ ਸਾਲ ਪੁਰਾਣਾ ਜਿਹੜਾ ਪ੍ਰਾਚੀਨ ਜਿਹੜਾ ਮੰਦਿਰ ਆ, ਪੰਜ ਮੰਦਿਰ, ਜਿਹੜਾ ਕਿ ਕਪੂਰਥਲੇ ਦੇ ਵਿੱਚ, ਜਿੱਥੇ ਕਿ ਰਾਜਿਆਂ ਦੇ ਟਾਈਮ ਤੋਂ ਪਹਿਲਾਂ ਵੀ ਲੋਕਾਂ ਦੀ ਆਸਥਾ ਜੁੜੀ ਪਈ ਸੀਗੀ, ਉੱਥੇ ਜਿਹੜਾ ਪਿਛਲੇ ਦਿਨੀ ਇੱਕ ਇਹੋ ਜਿਹੀ ਅਜੋਕੀ ਹਰਕਤ ਜਿਹੜੀ ਆ ਬਿਜਲੀ ਵਿਭਾਗ ਵੱਲੋਂ ਕੀਤੀ ਗਈ ਆ, ਜੋ ਕਿ ਇਹਦੇ ਪ੍ਰਾਈਵੇਟ ਕਰਿੰਦੇ ਵੀ ਆ, ਜੋ ਕਿ ਸਰਾਸਰ ਆਪਣੀ ਬਦਮਾਸ਼ੀ ਦਿਖਾਉਂਦੇ ਆ। ਜਿੱਥੋਂ ਤੇ ਦੋ ਤਿੰਨ ਸੌ ਰੁਪਈਆ ਨਾ ਮਿਲ ਜਾਵੇ, ਉੱਥੇ ਤੇ ਗੈਰ ਕਾਨੂੰਨੀ ਤਰੀਕੇ ਨਾਲ ਜਿਹੜਾ ਵਾ ਉਹ ਬਿਜਲੀ ਦਾ ਕਨੈਕਸ਼ਨ ਜੋੜੀ ਰੱਖਦੇ ਆ। ਤੇ ਜਿਹੜਾ ਇਹ ਸਾਡੇ ਪੁਰਾਣੇ ਮੰਦਿਰ ਵਾ, ਜਿੱਥੋਂ ਕੋਈ ਕਮਿਸ਼ਨ ਨਹੀਂ ਨਾ ਮਿਲਣੀ, ਰਿਸ਼ਵਤ ਨਹੀਂ ਮਿਲਣੀ ਸੀ, ਤੇ ਉੱਥੇ ਇਹਨਾਂ ਨੇ ਬੇਸ਼ਰਮੀ ਦਿਖਾ ਕੇ ਆਰਤੀ ਤੋਂ ਪਹਿਲੋਂ ਜਿਹੜੀ ਆ ਇੱਥੇ ਬਿਜਲੀ ਦਾ ਕਨੈਕਸ਼ਨ ਕੱਟ ਦਿੱਤਾ। ਕਿਸੇ ਪੰਡਤ ਨੂੰ ਨਹੀਂ ਦੱਸਿਆ, ਕਿਸੇ ਨੂੰ ਇੰਟੀਮੇਸ਼ਨ ਨਹੀਂ ਕੀਤਾ, ਸਿਰਫ ਸਿਰਫ ਸਿੱਧਾ ਆਏ, ਬਾਹਰੋਂ ਜਿਹੜਾ ਟਰਾਂਸਫਾਰਮਰ ਤੋਂ ਤੁਸੀਂ ਲਾਈਟ ਕੱਟ ਦਿੱਤੀ। ਤੇ ਤੁਸੀਂ ਮੰਨ ਸਕਦੇ ਆ ਕਿ ਪ੍ਰਾਚੀਨ ਮੰਦਿਰ ਹੋਵੇ, ਉਹਦੀ ਆਰਤੀ ਜਿਹੜੀ ਆ ਮੋਮਬੱਤੀ ਦੀ ਲੋਅ ਨਾਲ ਕੀਤੀ ਗਈ, ਕਿੰਨੀ ਬੇਸ਼ਰਮੀ ਵਾਲੀ ਗੱਲ ਆ। ਦੂਜੇ ਨੰਬਰ ਤੇ ਕਿ ਸਾਂਭ ਸੰਭਾਲ ਜਿਹੜੀ ਆ ਡੀਸੀ ਸਾਹਿਬ ਕੋ ਹੋਵੇ, ਤਾਂ ਵੀ ਜਿਹੜਾ ਵਾ ਇਹ ਬਿਜਲੀ ਦੇ ਕਰਿੰਦੇ ਜਿਹੜੇ ਆ ਬੇਸ਼ਰਮ ਕਰਿੰਦੇ ਆ, ਉਹਨਾਂ ਨੂੰ ਕੋਈ ਡਰ ਨਹੀਂ, ਕਿਉਂਕਿ ਡੀਸੀ ਜਿਹੜਾ ਹੁੰਦਾ ਉਹ ਜ਼ਿਲ੍ਹੇ ਦਾ ਮਾਲਕ ਹੁੰਦਾ। ਜੇ ਡੀਸੀ ਦੇ ਇਹਨਾਂ ਨੂੰ ਕੋਈ ਡਰ ਭੈ ਨਹੀਂ, ਜੇ ਡੀਸੀ ਦੇ ਕੋਲ ਸਾਂਭ ਸੰਭਾਲ ਆ, ਆ ਦੁਕਾਨਾਂ ਤੁਸੀਂ ਦੇਖ ਸਕਦੇ ਹੋ ਬਾਹਰ, ਇਹਨਾਂ ਦੀ ਪਰਚੀ ਕੱਟੀ ਜਾਂਦੀ ਆ। ਇੱਕ ਸਾਲ ਦਾ ਜਿਹੜਾ ਕਿਰਾਇਆ ਹੁੰਦਾ, ਤਕਰੀਬਨ ਤਿੰਨ ਸਾਲ ਦਾ ਕਿਰਾਇਆ ਇੱਕ ਲੱਖ ਰੁਪਈਆ, ਤੇ ਵੱਖ-ਵੱਖ ਦੁਕਾਨਾਂ ਵਾ, ਕਿਤੇ ਡੇਢ ਲੱਖ ਰੁਪਈਆ, ਤੇ ਇਹ ਜਿਹੜਾ ਪੈਸਾ ਉਹ ਕਿੱਥੇ ਜਾਂਦਾ ਵਾ? ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਡੇਢ ਡੇਢ ਲੱਖ ਰੁਪਈਆ ਬਿੱਲ ਜੀ, ਡੇਢ ਲੱਖ ਰੁਪਈਆ ਬਿੱਲ ਜੇ ਮੰਨ ਲਓ ਇਕੱਠਾ ਹੋਇਆ। ਇਹ ਪ੍ਰਾਚੀਨ ਜਿਹੜਾ ਵਾ ਮੰਦਿਰ ਜਿਹੜਾ ਵਾ ਇਤਿਹਾਸਿਕ ਮੰਦਿਰ ਵਾ, ਇੱਥੇ ਕੋਈ ਏਡੀ ਸੰਗਤ ਨਹੀਂ ਹੈਗੀ ਕਿ ਜਿੱਥੇ ਮਾਰੋ ਮਾਰ ਚਲਦੀ, ਪੈਸਾ ਬਹੁਤ ਚੜਾਵਾ ਵਾ, ਤਾਂ ਹੀ ਜਿਹੜਾ ਵਾ ਸਾਂਭ ਸੰਭਾਲ ਡੀਸੀ ਸਾਹਿਬ ਨੂੰ ਦਿੱਤਾ ਪਿਆ, ਕਿਉਂਕਿ ਇੱਥੇ ਚੜਾਵਾ ਵੀ ਇੰਨਾ ਨਹੀਂ ਆ, ਸੰਗਤ ਵੀ ਇੰਨੀ ਨਹੀਂ ਆ। ਪਰ ਇਹਦਾ ਜ਼ਿੰਮੇਵਾਰ ਕੌਣ ਆ? ਇਹਦਾ ਮਤਲਬ ਜਿਹੜੇ ਪ੍ਰਾਈਵੇਟ ਕਰਿੰਦੇ ਆ ਬਿਜਲੀ ਵਾਲੇ, ਇਹ ਡੀਸੀ ਸਾਹਿਬ ਨੂੰ ਵੀ ਜਿਹੜਾ ਵਾ ਟਿੱਚ ਜਾਣਦੇ ਆ, ਕਿਉਂਕਿ ਡੀਸੀ ਸਾਹਿਬ ਜਿਹੜਾ ਸਾਡੇ ਜ਼ਿਲ੍ਹੇ ਦੇ ਮਾਲਕ ਆ, ਉਹ ਸਮੇਂ-ਸਮੇਂ ਤੇ ਵੱਖ-ਵੱਖ ਧਾਰਮਿਕ ਜਗ੍ਹਾ ਤੇ ਜਾਂਦੇ ਆ, ਹਰੇਕ ਦਾ ਸਤਿਕਾਰ ਕਰਦੇ। ਪਰ ਬਿਜਲੀ ਵਿਭਾਗ ਨੇ ਉਹਨਾਂ ਨੂੰ ਵੀ ਕੋਈ ਇੰਟੀਮੇਸ਼ਨ ਦਿੱਤਾ, ਸਿੱਧਾ ਆਏ ਇੱਥੇ, ਕੋਈ ਮੈਨੂੰ ਲੱਗਦਾ ਪੈਸੇ ਦੀ ਮੰਗ ਨਹੀਂ ਪੂਰੀ ਹੋਈ ਹੋਣੀ, ਆਏ ਆ ਬਿਜਲੀ ਦੇ ਜਿਹੜਾ ਕਨੈਕਸ਼ਨ ਕੱਟ ਕੇ ਚੱਲ ਗਏ ਆ। ਇਹ ਵੀ ਸ਼ਰਮ ਨਹੀਂ ਆਈ ਕਿ ਇੱਥੇ ਕਿਹੜਾ ਇਨਵਰਟਰ ਚੱਲਦੇ ਪਏ ਆ। ਆ ਕੇ ਆਰਤੀ ਤੋਂ ਪਹਿਲੋਂ, ਠੀਕ ਆਰਤੀ ਤੋਂ ਪਹਿਲੋਂ ਜਿਹੜਾ ਕਨੈਕਸ਼ਨ ਕੱਟ ਕੇ, ਬੜੀ ਸ਼ਰਮ ਦੀ ਗੱਲ ਆ। ਹੁਣ ਮੈਂ ਮੌਜੂਦਾ ਸਰਕਾਰ ਦੇ ਜਿਹੜੇ ਲੀਡਰ ਵਾ ਉਹਨਾਂ ਨੂੰ ਵੀ ਕਹਿੰਦਾ ਕਿ ਆਪਾਂ ਪ੍ਰੋਗਰਾਮਾਂ 'ਤੇ ਆ ਆ ਕੇ ਸਨਮਾਨ ਲੈ ਲੈਂਦੇ ਆ, ਚੁੰਨੀਆਂ ਲੈ ਲੈਂਦੇ ਆ, ਉਦੋਂ ਤੇ ਤੁਸੀਂ ਜਾ ਕੇ ਫੋਟੋਆਂ ਕਰਾ ਲੈਂਦੇ ਆ ਕਿ ਅੱਜ ਇਸ ਮੰਦਰ ਗਏ, ਇਸ ਗੁਰਦੁਆਰੇ ਗਏ, ਤੇ ਜਦੋਂ ਕਿਤੇ ਧਾਰਮਿਕ ਸਥਾਨ ਦੇ ਉੱਤੇ ਇਹੋ ਜਿਹੀ ਭੀੜ ਪੈਂਦੀ ਆ, ਫਿਰ ਤੁਹਾਡੇ ਕਿਸੇ ਦੇ ਜਿਹੜੀ ਆ ਕੰਨ ਤੇ ਜੂੰ ਨਹੀਂ ਰੜਕਦੀ।
ਤੁਹਾਨੂੰ ਲੱਗਦਾ ਕਿ ਡੀਸੀ ਸਾਹਿਬ ਦੀ ਵੀ ਲਾਪਰਵਾਹੀ ਹੈ ਪ੍ਰਸ਼ਾਸਨ ਦੀ, ਜ਼ਿਲ੍ਹਾ ਪ੍ਰਸ਼ਾਸਨ ਦੀ?
ਬਿਲਕੁਲ, ਇਹ ਹੁਣ ਡੀਸੀ ਸਾਹਿਬ ਦੇ ਪ੍ਰਸ਼ਨ ਚਿੰਨ੍ਹ ਜਿਹੜਾ ਉੱਠਦਾ ਪਿਆ ਵਾ, ਇਹ ਡੀਸੀ ਸਾਹਿਬ ਜਵਾਬਦੇਹ ਹੋ ਗਏ ਆ, ਕਿਉਂਕਿ ਇਹ ਲੋਕਾਂ ਨੇ ਇੰਨਾ ਹਾਲ ਮਾੜਾ ਕਰਤਾ ਪ੍ਰਾਚੀਨ ਮੰਦਰਾਂ ਨੂੰ ਜਿਹੜਾ ਵਾ ਇਹਨਾਂ ਨੇ ਹੁਣ ਇਸ ਟਾਈਮ ਬਿਲਕੁਲ ਰਡਾਰ ਤੇ ਰੱਖ ਕੇ। ਤੇ ਹੁਣ ਡੀਸੀ ਸਾਹਿਬ ਨੂੰ ਚਾਹੀਦਾ ਜਿੰਨੇ ਵੀ ਇਹ ਕਨੈਕਸ਼ਨ ਕੱਟਿਆ, ਭਾਵੇਂ ਹੁਣ ਜੋੜ ਦਿੱਤਾ ਗਿਆ, ਪਰ ਜਿਸ ਵੀ ਇਹੋ ਜਿਹੇ ਕਰਿੰਦੇ ਨੇ ਕਨੈਕਸ਼ਨ ਕੱਟਿਆ ਉਹਨੂੰ ਸਸਪੈਂਡ ਕੀਤਾ ਜਾਵੇ। ਜੇ ਨਹੀਂ ਹੁੰਦਾ ਤੇ ਲੋਕ ਡੀਸੀ ਸਾਹਿਬ ਤੁਹਾਡੇ ਕੰਮ ਕੰਮਕਾਜ ਤੇ ਪ੍ਰਸ਼ਨ ਚਿੰਨ੍ਹ ਜਿਹੜਾ ਵਾ ਚੱਕਣਗੇ। ਸੋ ਤੁਹਾਡੀ ਜ਼ਿੰਮੇਵਾਰੀ ਬਣਦੀ ਜਿੰਨੇ ਵੀ ਕਨੈਕਸ਼ਨ ਕੱਟਿਆ ਉਹਨੂੰ ਜਿਹੜਾ ਸਸਪੈਂਡ ਕੀਤਾ ਜਾਵੇ। ਹੁਣ ਵੱਖ-ਵੱਖ ਜਿਹੜੀਆਂ ਵਾ ਜਥੇਬੰਦੀਆਂ ਵੀ ਇੱਥੇ ਪਹੁੰਚ ਰਹੀਆਂ ਵਾ, ਕਿਉਂਕਿ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ, ਭਾਵੇਂ ਕੋਈ ਵੀ ਧਾਰਮਿਕ ਸਥਾਨ ਹੋਵੇ ਜਿੱਥੇ ਇਹੋ ਜਿਹੀ ਬਦਮਾਸ਼ੀ ਚੱਲੇਗੀ ਬਿਜਲੀ ਵਿਭਾਗ ਦੀ, ਉਹਦਾ ਇੱਟ ਦਾ ਜਵਾਬ ਪੱਥਰਾਂ ਦਿੱਤਾ ਜਾਊਗਾ, ਭਾਵੇਂ ਉਹ ਕਿਤੇ ਵੀ ਮੰਦਰ ਹੋਵੇ ਜੀ।
ਕੀ ਕਹਿਣਾ ਚਾਹੋਗੇ ਜੇ ਇੱਦਾਂ ਦੀ ਘਟਨਾ ਵਾਪਰਦੀ ਹੈ ਤੇ?
ਦੇਖੋ ਜੀ, ਬਹੁਤ ਹੀ ਮਾੜਾ ਕੰਮ ਹੋਇਆ ਵਾ, ਜਿਹਦੇ ਵੱਲੋਂ ਇਹ ਕੰਮ ਮਾੜਾ ਹੋਇਆ ਵਾ ਵੀ ਇਹ ਨਿੰਦਾਯੋਗ ਵਾ। ਅਸੀਂ ਇਹ ਗੱਲ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਮੰਦਰਾਂ ਦੇ ਵਿੱਚ ਆਰਤੀ ਦੇ ਟਾਈਮ ਦੇ ਵਿੱਚ ਲਾਈਟ ਬੰਦ ਕਰਤੀ ਬਿਨਾਂ ਦੱਸੇ। ਅਸੀਂ ਡੀਸੀ ਸਾਹਿਬ ਤੋਂ ਮੰਗ ਕਰਦੇ ਆ, ਜਿਹਨੇ ਵੀ ਇਹ ਕਨੈਕਸ਼ਨ ਕੱਟਿਆ ਵਾ, ਜਿੰਨੀ ਦੇਰ ਬੰਦਾ ਸਸਪੈਂਡ ਨਹੀਂ ਹੋਊਗਾ, ਇੱਥੇ ਮਾਫੀ ਨਹੀਂ ਮੰਗੂ ਆ ਕੇ, ਅਸੀਂ ਇੱਥੋਂ ਨਹੀਂ ਹਿੱਲਣ ਵਾਲੇ ਆ। ਅਸੀਂ ਇਹੀ ਕਹਿੰਦੇ ਆ ਵੀ ਜਿਹਨੇ ਵੀ ਗਲਤੀ ਕੀਤੀ ਆ, ਇਹਨੂੰ ਗਲਤੀ ਨੂੰ ਆਪਣੀ ਸੁਧਾਰਿਆ ਜਾਵੇ। ਅਸੀਂ ਇਹ ਚੈਲੰਜ ਕਰਦੇ ਆ ਸਾਰਿਆਂ ਨੂੰ ਵੀ ਸਾਡੇ ਜਿੰਨੇ ਵੀ ਹਿੰਦੂ ਸਮਾਜ ਵਾ, ਸਾਡੇ ਨਾਲ ਅੱਜ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਏ ਆ। ਉਹ ਅਸੀਂ ਇਹੀ ਬੇਨਤੀ ਕਰਦੇ ਆ ਵੀ ਇਹ ਜਿਹੜੀ ਘਟਨਾ ਹੋਈ ਆ, ਇੰਨਾ ਪੁਰਾਣਾ ਪ੍ਰਾਚੀਨ ਪ- ਮੰਦਿਰ ਹੈਗਾ ਵਾ, ਵੀ ਇਹਦੇ ਵਿੱਚ ਆਰਤੀ ਦੇ ਟਾਈਮ ਹੀ ਬੱਤੀ ਕਿਉਂ ਗੋਲ ਕੀਤੀ ਗਈ ਆ। ਅਸੀਂ ਇਹੀ ਮੰਗ ਕਰਦੇ ਹੈਗੇ ਵੀ ਉਹ ਬੰਦੇ ਨੂੰ ਇੱਥੇ ਪੇਸ਼ ਕੀਤਾ ਜਾਵੇ। ਅਸੀਂ ਉਸ ਬੰਦੇ ਨੂੰ ਸਸਪੈਂਡ ਕਰਾ ਕੇ ਇੱਥੋਂ ਅਸੀਂ ਜਾਵਾਂਗੇ। ਜੈ ਸ਼੍ਰੀ ਰਾਮ।
ਜੈ।
ਸਰ, ਜਿਹੜਾ ਕਿ ਪ੍ਰਸ਼ਾਸਨ ਵੱਲੋਂ ਕੱਲ੍ਹ ਇੱਕ ਅ, ਇਤਿਹਾਸਿਕ ਮੰਦਿਰ ਦੀ ਜਿਹੜੀ ਕਿ ਬਿਜਲੀ ਬੰਦ ਕਰ ਦਿੱਤੀ ਗਈ ਆ, ਤੇ ਜਦ ਕਿ ਸੁ- ਪੂਰੀ ਜ਼ਿੰਮੇਵਾਰੀ ਜਿਹੜਾ ਪ੍ਰਸ਼ਾਸਨ ਦੀ ਆ, ਤਾਂ ਕਿੱਦਾਂ ਦੇਖਦੇ ਇੱਦਾਂ ਦੀ ਘਟਨਾਵਾਂ ਨੂੰ?
ਇਹ ਬਹੁਤ ਹੀ ਮੰਦਭਾਗੀ ਘਟਨਾ ਜੀ ਇਹ। ਜੇ ਮੰਦਰਾਂ ਦੀਆਂ ਬੱਤੀਆਂ ਆਰਤੀ ਲਈ ਬੰਦ ਹੋਣ ਲੱਗਣ ਤੇ ਇਦੋਂ ਵੱਡੀ ਮੰਦਭਾਗੀ ਘਟਨਾ ਸਾਡੇ ਸਮਾਜ ਦੀ ਹੋਰ ਕੋਈ ਵੀ ਨਹੀਂ ਗੀ। ਮੇਰਾ ਘਰ ਦੀ ਬੈਕ ਸਾਈਡ ਤੇ, ਮੰਦਰ ਦੀ ਬੈਕ ਸਾਈਡ ਤੇ ਘਰ ਵਾ। ਮੈਂ ਜੰਮਿਆ ਪਲਿਆ ਇੱਥੇ ਆ, ਇੱਥੇ ਖੇਡਦੇ ਰਹੇ ਅਸੀਂ। ਅੱਜ ਤੱਕ ਇਹੋ ਜਿਹੇ ਹਾਲਾਤ ਮੈਂ ਨਹੀਂ ਦੇਖੇ ਵੀ ਜਦੋਂ ਆਰਤੀ ਹੁੰਦੀ ਹੋਏ ਭਗਵਾਨ ਦੀ, ਠੀਕ ਆ, ਪੰਜ ਮੰਦਰ ਵਾ, ਪੰਜ ਭ- ਭਗਵਾਨ ਇੱਥੇ ਬਿਰਾਜਮਾਨ ਨੇ, ਠੀਕ ਆ, ਉਹਨਾਂ ਦੀ ਆਰਤੀ ਹੁੰਦੀ ਹੋਵੇ ਤੇ ਮੰਦਰ ਦੀ ਬੱਤੀ ਗੁੱਲ ਹੋ ਜਾਵੇ। ਇਹ ਪ੍ਰਸ਼ਾਸਨ ਦੀ ਨਲਾਇਕੀ ਆ, ਪੰਜਾਬ ਸਰਕਾਰ ਦੀ ਨਲਾਇਕੀ ਆ ਇਹ। ਮੈਂ ਸਾਰੇ ਸਮਾਜ ਵੱਲੋਂ, ਅਭੀ ਜੀ ਵੱਲੋਂ, ਕਸ਼ਯਪ ਜੀ ਵੱਲੋਂ ਔਰ ਜਿੰਨੇ ਭਰਾ ਮੇਰੇ ਆਏ ਆ, ਇਹਨਾਂ ਵੱਲੋਂ ਇਹੀ ਮੰਗ ਕਰਦਾ ਵੀ ਇਹੋ ਜਿਹੀ ਮੰਦਭਾਗੀ ਘਟਨਾ ਕਿਉਂ ਵਾਪਰੀ? ਕਿ ਸਰਕਾਰ ਕੋਲ ਪੈਸੇ ਮੁੱਕ ਗਏ ਆ? ਜੇ ਸਰਕਾਰ ਦੀ ਇਹੋ ਜਿਹੀ ਮਾੜੀ ਹਾਲਤ ਆ, ਇਹੋ ਜਿਹੀ ਗੰਦੀ ਹਾਲਤ ਆ, ਤੇ ਸਾਨੂੰ ਸੌਂਪੋ।
ਜੇ ਗੱਲ ਕਰੀਏ ਆਪਾਂ ਤਾਂ ਇਹ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਹ ਦੁ- ਇਹਦੇ ਲ- ਥੱਲੇ ਜਿਹੜੇ ਮੰਦਿਰ ਦੇ ਨਾਲ ਨਾਲ ਦੁਕਾਨਾਂ ਵਾ, ਉਹਦਾ ਰੈਂਟ ਵੀ ਆਉਂਦਾ ਵਾ, ਤਾਂ ਕਿ ਫੇਰ ਵੀ ਇੱਦਾਂ ਦੀ ਜੇ ਘਟਨਾ ਵਾਪਰੇ ਤਾਂ ਕਿੱਦਾਂ ਅ,
ਹਾਂਜੀ। ਅਸੀਂ ਕੋਈ ਰੈਂਟ ਨਹੀਂ ਲੈਣਾ। ਰੈਂਟ ਮਿਲੇ ਜਾਂ ਨਾ ਮਿਲੇ, ਪ੍ਰਖਾ- ਪ੍ਰਸ਼ਾਸਨ ਦੀ ਸਿਰਦਰਦੀ ਆ, ਉਹਨਾਂ ਦੀ ਹੈਡੇਕ ਵਾ ਉਹਨਾਂ ਦੀ ਵੀ ਉਹਨਾਂ ਨੂੰ ਰੈਂਟ ਮਿਲਦਾ ਜਾਂ ਨਹੀਂ ਮਿਲਦਾ। ਜੇ ਪਰ- ਪੰਜਾਬ ਸਰਕਾਰ ਨੇ, ਇਸ ਲੋਕਲ ਪ੍ਰਸ਼ਾਸਨ ਨੇ ਮੰਦਰ ਆਪਣੇ ਅੰਡਰ ਲਿਆ ਤੇ ਸਾਰੀ ਹੀ ਜ਼ਿੰਮੇਵਾਰੀ ਸਫਾਈ ਤੋਂ ਲੈ ਕੇ ਬੱਤੀ ਤੱਕ, ਪਾਣੀ ਤੱਕ ਉਹਨਾਂ ਦੀ ਜ਼ਿੰਮੇਵਾਰੀ ਆ। ਹਾਂ, ਜੇ ਉਹਨਾਂ ਹੱਥ ਖੜੇ ਆ, ਉਹ ਸੋਚਦੇ ਆ ਵੀ ਹਿੰਦੂਆਂ ਦੇ ਮੰਦਰ ਅਸੀਂ ਨਹੀਂ ਪ੍ਰੋਪਰ ਤਰੀਕੇ ਢੰਗ ਨਾਲ ਚਲਾ ਸਕਦੇ, ਤੇ ਅਸੀਂ ਤਿਆਰ ਆ। ਅਸੀਂ ਨਹੀਂ, ਬੜਾ ਸਾਰਾ ਹੀ ਸਮਾਜ, ਚਾਹੇ ਸ਼ਿਵ ਸੈਨਾ ਹੋਵੇ, ਵਿਸ਼ਵ ਹਿੰਦੂ ਪਰਿਸ਼ਦ, ਬਜਰੰਗ ਦਲ ਹੋਵੇ ਜਾਂ ਅਭੀ ਜੀ ਹੋਣ, ਕੋਈ ਪਾਰਟੀ ਹੋਵੇ, ਅਸੀਂ ਸਾਰੇ ਇਸ ਕੰਮ ਲਈ ਤਿਆਰ ਹਾਂ। ਪਰ ਜੋ ਰਾ- ਘਟਨਾ ਰਾਤ ਵਾਪਰੀ ਆ, ਜੇ ਦੁਬਾਰਾ ਵਾਪਰੀ ਤੇ ਅਸੀਂ ਸਾਰਾ ਹੀ ਸ਼ਹਿਰ ਲੈ ਕੇ ਮੰਦਰ ਮੂਹਰੇ ਬੈਠਾਂਗੇ ਤੇ ਸਰਕਾਰ ਦਾ ਕੋਈ ਵੀ ਇਹ ਮ- ਨੁਮਾਇੰਦਾ ਜਾਂ ਪਤਵੰਤਾ ਅਸੀਂ ਅੰਦਰ ਵੜਨ ਨਹੀਂ ਦੇਵਾਂਗੇ। ਸਾਡੀ ਇਹ ਚੇਤਾਵਨੀ ਵੀ, ਵਾਰਨਿੰਗ ਵੀ ਆ ਉਹ ਸਾਰੇ ਸਮਾਜ ਵੱਲੋਂ, ਸ਼ਿਵ ਸੈਨਾ ਵੱਲੋਂ, ਬਜਰੰਗ ਦਲ ਵੱਲੋਂ, ਅਭੀ ਜੀ ਵੱਲੋਂ, ਹੋਰ ਜਿੰਨੇ ਭਰਾ ਮੇਰੇ ਆਏ ਇਹਨਾਂ ਵੱਲੋਂ ਇੱਕ ਅ, ਚੇਤਾਵਨੀ ਨਹੀਂ, ਮੈਂ ਕਹਿ- ਚੇਤਾਵਨੀ ਕਵਾਂਗਾ ਤੇ ਸਰਕਾਰ ਨੂੰ ਚੇਤਾਵਨੀ ਆ ਵੀ ਹੈ ਵੀ ਜਾਗ ਜਾਓ, ਤੁਹਾਨੂੰ ਕਮੀ ਆ ਸਾਨੂੰ ਦੱਸੋ।